ਸਰਸਾ ਜ਼ਿਲ੍ਹਾ ਦੇ ਪਿੰਡ ਰਘੂਆਣਾ 'ਚ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ। ਇਸ ਨਗਰ ਕੀਰਤਨ ਨੂੰ ਲੈ ਕੇ ਗੁਰਦੁਆਰਾ ਸਾਹਿਬ ਨੂੰ ਸੁੰਦਰ ਰੂਪ 'ਚ ਸਜਾਇਆ ਗਿਆ ਅਤੇ ਵੱਡੀ ਤਾਦਾਦ 'ਚ ਸੰਗਤਾਂ ਨੇ ਪਹੁੰਚ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸੀਸ ਝੁਕਾਇਆ। ਪਿੰਡ ਰਘੂਆਣਾ ਦੇ ਗੁਰਦੁਆਰਾ ਸਿੰਘ ਸਭਾ ਸਾਹਿਬ ਵਿਖੇ ਸਵੇਰੇ ਅਰਦਾਸ ਬੇਨਤੀ ਕਰਨ ਤੋਂ ਬਾਅਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁੰਦਰ ਪਾਲਕੀ ਸਾਹਿਬ ਵਿੱਚ ਬਿਰਾਜਮਾਨ ਕੀਤਾ ਗਿਆ ਅਤੇ ਪੰਜ ਪਿਆਰਿਆਂ ਦੀ ਅਗਵਾਈ ਵਿੱਚ ਨਗਰ ਕੀਰਤਨ ਦੀ ਆਰੰਭਤਾ ਕੀਤੀ ਗਈ। ਇਹ ਨਗਰ ਕੀਰਤਨ ਪਹਿਲਾਂ ਪਿੰਡ ਦੀਆਂ ਢਾਣੀਆਂ ਗੁਰਦੁਆਰਾ ਸਾਹਿਬ ਪਹੁੰਚਿਆ ਅਤੇ ਉਸ ਤੋਂ ਬਾਅਦ ਪਿੰਡ 'ਚ ਵਾਪਸ ਗੁਰਦੁਆਰਾ ਸਾਹਿਬ ਕੋਲੇ ਪਹੁੰਚ ਕੇ ਸੰਗਤਾਂ ਲਈ ਲੰਗਰ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਨਗਰ ਕੀਰਤਨ 'ਚ ਪਾਲਕੀ ਸਾਹਿਬ ਦੇ ਅੱਗੇ ਅੱਗੇ ਬੀਬੀਆਂ ਵੱਲੋਂ ਝਾੜੂ ਨਾਲ ਗਲੀਆਂ ਦੀ ਸਫਾਈ ਕੀਤੀ ਗਈ ਅਤੇ ਨਾਲ ਨਾਲ ਚੱਲ ਰਹੀਆਂ ਸੰਗਤਾਂ ਵੱਲੋਂ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕੀਤਾ ਗਿਆ। ਪੰਜ ਪਿਆਰਿਆਂ ਦੀ ਅਗਵਾਈ 'ਚ ਚੱਲ ਰਹੇ ਇਸ ਨਗਰ ਕੀਰਤਨ 'ਚ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਨਾਲ ਜਗ੍ਹਾ ਜਗ੍ਹਾ ਤੇ ਨਗਰ ਕੀਰਤਨ ਦਾ ਸੰਗਤਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਉੱਥੇ ਹੀ ਕਈ ਜਗ੍ਹਾ ਤੇ ਸੰਗਤਾਂ ਵੱਲੋਂ ਪੰਜ ਪਿਆਰਿਆਂ ਲਈ ਦੁੱਧ ਦੀ ਸੇਵਾ ਕਰਦੇ ਹੋਏ ਸਿਰੋਪਾ ਬਖਸ਼ਿਸ਼ ਦੇ ਕੇ ਵੀ ਸਨਮਾਨਿਤ ਕੀਤਾ ਗਿਆ।
ਇਸ ਨਗਰ ਕੀਰਤਨ 'ਚ ਪੰਥਕ ਢਾਡੀ ਜਥਾ ਗਿਆਨੀ ਸੁਖਚੈਨ ਸਿੰਘ ਸੀਤਲ ਮੀਡੇਵਾਲਾ ਵਾਲਿਆਂ ਦੇ ਜਥੇ ਵੱਲੋਂ ਗੁਰਬਾਣੀ ਦਾ ਗੁਣਗਾਨ ਕਰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਚਾਨਣਾ ਪਾਇਆ। ਉਹਨਾਂ ਨੇ ਕਿਹਾ ਕਿ ਸਾਡੇ ਗੁਰੂਆਂ ਪੀਰਾਂ ਨੇ ਮੁਗਲਾਂ ਨਾਲ ਲੋਹਾ ਲੈਂਦੇ ਹੋਏ, ਉਹਨਾਂ ਦੇ ਅੱਤਿਆਚਾਰ ਸਹਿੰਦੇ ਹੋਏ, ਬੜੀ ਘਾਲਣਾ ਘਾਲਣ ਤੋਂ ਬਾਅਦ ਸਿੱਖੀ ਹਾਸਲ ਕੀਤੀ ਹੈ ਅਤੇ ਸਾਨੂੰ ਗੁਰਬਾਣੀ ਦੇ ਲੜ ਲੱਗਣਾ ਚਾਹੀਦਾ ਹੈ।
ਜਿਨ੍ਹਾਂ ਇਸ ਜਹਾਨ ਨੂੰ ਸਿਰਜਿਆ ਏ, ਉਹਨੂੰ ਪਤਾ ਦੁੱਖਾਂ ਪਰੇਸ਼ਾਨੀਆਂ ਦਾ, ਉਹਨੂੰ ਖਬਰ ਹੈ ਤੇਰਿਆਂ ਮੁਨਾਫਿਆਂ ਦੀ, ਉਹਨੂੰ ਪਤਾ ਤੇਰੀਆਂ ਹਾਨੀਆਂ ਦਾ।
ਹੇਮਕੁੰਟ ਪਰਬਤ ਦੀ ਚੋਟੀ ਉੱਪਰ ਦੁਸ਼ਟ ਦਮਨ ਭਾਰੀ ਤਪੱਸਿਆ ਕਰ ਰਿਹਾ, ਉਹਨੂੰ ਅਕਾਲ ਪੁਰਖ ਨੇ ਯਾਦ ਕੀਤਾ। ਅਕਾਲ ਪੁਰਖ ਆਪਣੀ ਦਰਗਾਹ ਦੇ ਵਿੱਚ ਦੁਸ਼ਟ ਦਮਨ ਨੂੰ ਬੁਲਾ ਕੇ ਕਹਿੰਦਾ ਹੈ ਕਿ ਮੈਂ ਤੈਨੂੰ ਇਸ ਧਰਤੀ ਉੱਪਰ ਜਿਹੜੇ ਜ਼ੁਲਮ ਅਤਿਆਚਾਰ ਹੋ ਰਹੇ ਨੇ, ਉਹਨਾਂ ਨੂੰ ਰੋਕਣ ਦੇ ਲਈ ਤੈਨੂੰ ਇਸ ਧਰਤੀ ਉੱਪਰ ਭੇਜਣਾ ਚਾਹੁੰਦਾ ਹਾਂ। ਤੇਰੇ ਤੋਂ ਪਹਿਲਾਂ ਗੁਰੂ ਨਾਨਕ ਦੀ ਜੋਤ ਨੌ ਰੂਪਾਂ ਦੇ ਵਿੱਚ ਇਹ ਧਰਤੀ ਉੱਪਰ ਵਿਚਰ ਰਹੀ ਹੈ। ਮੈਂ ਹੁਣ ਗੁਰੂ ਨਾਨਕ ਦੀ ਜਿਹੜੀ ਦਸਵੀਂ ਜੋਤ, ਜਿਸ ਵਿੱਚ ਇਹ ਜੋਤ ਨੇ ਪ੍ਰਵੇਸ਼ ਕਰਨਾ, ਉਹ ਜੋਤ ਤੇਰੇ ਵਿੱਚ ਪ੍ਰਵੇਸ਼ ਕਰਵਾ ਕੇ ਤੈਨੂੰ ਇਹ ਧਰਤੀ ਉੱਪਰ ਜ਼ੁਲਮ ਅਤਿਆਚਾਰ ਨੂੰ ਰੋਕਣ ਦੇ ਲਈ ਇਹ ਧਰਤੀ ਉੱਪਰ ਭੇਜਣਾ ਚਾਹੁੰਦਾ।
ਨਗਰ ਕੀਰਤਨ ਦੇ ਨਾਲ ਨਾਲ ਗੁਰਬਾਣੀ ਕੀਰਤਨ ਵੀ ਚੱਲਦਾ ਰਿਹਾ। ਕੀਰਤਨੀ ਜਥਾ ਭਾਈ ਜਗਦੀਪ ਸਿੰਘ ਰੱਲਾ ਵੱਲੋਂ ਮੁਗਲਾਂ ਨਾਲ ਹੋਈਆਂ ਜੰਗਾਂ ਅਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਕੱਟੀਆਂ ਮੁਸੀਬਤਾਂ ਵਾਲੀਆਂ ਰਾਤਾਂ ਦਾ ਜ਼ਿਕਰ ਕਰਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਦੇ ਜੀਵਨ ਤੇ ਪ੍ਰਕਾਸ਼ ਪਾਇਆ। ਉਹਨਾਂ ਨੇ ਗੁਰਬਾਣੀ ਦੇ ਮਿੱਠੇ ਬੋਲਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਗੁਰਬਾਣੀ ਦੇ ਲੜ ਲੱਗਣ ਲਈ ਅਪੀਲ ਕੀਤੀ।
ਲੈ ਵਕ ਲੈ ਅਨੰਦਪੁਰੀਏ, ਕਰ ਗਏ ਕੂਚ ਕਦੇ ਨਹੀਂ ਆਉਣਾ।
ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਪੁਰੀਏ ਮੁੜ ਕੇ ਕਦੇ ਨਹੀਂ ਆਉਣਾ।
ਮੁੜ ਕੇ ਕਦੇ ਨਹੀਂ ਆਉਣਾ,
ਮੁੜ ਕੇ ਕਦੇ ਨਹੀਂ ਆਉਣਾ,
ਮੁੜ ਕੇ
ਆਉਣਾ, ਮੁੜ ਕੇ ਕਦੇ ਨਹੀਂ ਆਉਣਾ।
ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ।
ਜੀ ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਮੁੜ ਕੇ ਕਦੇ ਨਹੀਂ ਆਉਣਾ, ਪੁਰੀਏ ਮੁੜ ਕੇ ਕਦੇ ਨਹੀਂ ਆਉਣਾ।
ਕਦੇ ਨਹੀਂ ਆਉਣਾ,
ਮੁੜ ਕੇ ਕਦੇ ਨਹੀਂ ਆਉਣਾ,
ਮੁੜ ਕੇ ਕਦੇ ਨਹੀਂ ਆਉਣਾ,
ਮੁੜ ਕੇ ਕਦੇ ਨਹੀਂ ਆਉਣਾ। ਲੈ ਫਸਲ ਆਨੰਦਪੁਰੀਏ ਕਰਕੇ ਕੂਚ ਕਦੇ ਨਹੀਂ ਆਉਣਾ। ਸੋ ਇਸ ਪੜਾਅ ਵਾਲੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਪੜਾਅ ਸਥਲ ਤੇ ਪਹੁੰਚਣ ਤੇ ਗੱਤਕਾ ਪਾਰਟੀ ਭਾਈ ਮੰਗਲ ਸਿੰਘ ਤਖਤ ਸ੍ਰੀ ਦਮਦਮਾ ਸਾਹਿਬ ਦੀ ਟੀਮ ਵੱਲੋਂ ਹੈਰਤ ਭਰੇ ਕਰਤੱਵ ਦਿਖਾਏ ਗਏ। ਗੱਤਕਾ ਪਾਰਟੀ ਵੱਲੋਂ ਤਲਵਾਰਬਾਜ਼ੀ, ਨੇਜੇ, ਬਰਛੇ ਤੇ ਨਿਹੰਗ ਸਿੰਘ ਫੌਜਾਂ ਦੇ ਸ਼ਸਤਰਾਂ ਦੇ ਕਲਾਬਾਜ਼ੀ ਨਾਲ ਕਰਤੱਵ ਦਿਖਾਏ। ਗੱਤਕਾ ਪਾਰਟੀ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ ਕਈ ਹੈਰਤ ਭਰੇ ਕਰਤੱਵ ਦਿਖਾਉਂਦੇ ਹੋਏ ਸਿੰਘਾਂ ਦੀ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ। ਨਗਰ ਕੀਰਤਨ ਦਾ ਜਗ੍ਹਾ ਜਗ੍ਹਾ ਤੇ ਸਵਾਗਤ ਕਰਨ ਅਤੇ ਪੜਾਅ ਸਥਲ ਤੇ ਸੇਵਾ ਕਰਨ ਵਾਲੀਆਂ ਸੰਗਤਾਂ ਦਾ ਗੁਰਦੁਆਰਾ ਦੇ ਮੁੱਖ ਸੇਵਾਦਾਰ ਬਾਬਾ ਜੀਤ ਸਿੰਘ ਵੱਲੋਂ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਦੇ ਸਹਿਯੋਗ ਨਾਲ ਅਵਤਾਰ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਕੀਰਤਨ ਕੱਢਿਆ ਗਿਆ ਹੈ ਅਤੇ ਇਸ ਨਗਰ ਕੀਰਤਨ ਨੂੰ ਲੈ ਕੇ ਸੰਗਤਾਂ 'ਚ ਭਾਰੀ ਉਤਸ਼ਾਹ ਹੈ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਔਡਾ ਨੇ ਵੀ ਅਵਤਾਰ ਦਿਹਾੜੇ ਦੀ ਵਧਾਈਆਂ ਦਿੰਦੇ ਹੋਏ ਇਸ ਨਗਰ ਕੀਰਤਨ 'ਚ ਪਹੁੰਚਣ ਵਾਲੀਆਂ ਸੰਗਤਾਂ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਮਹਾਨ ਕਿਰਪਾ ਦੇ ਨਾਲ ਜੋ ਕਿ ਹਰ ਸਾਲ ਨਗਰ ਰੁਘੂਆਣੇ ਦੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਸਾਹਿਬੇ ਕਮਾਲ ਬਾਦਸ਼ਾਹ ਦਰਵੇਸ਼ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਆਗਮਨ ਪੁਰਬ ਨੂੰ ਮੁੱਖ ਰੱਖਦਿਆਂ ਨਗਰ ਕੀਰਤਨ ਸਜਾਏ ਜਾਂਦੇ ਆ।
ਮੈਂ ਤੁਹਾਨੂੰ ਦਰਸ਼ਨ ਦੀਦਾਰ ਕਰਾਉਂਦੇ ਰਹੂੰ।
ਸਤਿਗੁਰਾਂ ਦੀ ਕਿਰਪਾ ਨਾਲ ਐਤਕੀ ਵੀ ਸ਼ਾਨੋ ਸ਼ੌਕਤ ਨਾਲ ਨਗਰ ਕੀਰਤਨ ਸਜਾਏ ਗਏ ਆ।
ਪੀਰ ਭੀਖਮ ਸਾਢੇ ਕਹਿਣ ਲੱਗੇ, ਪੀਰ ਜੀ, ਜਾਂਦੇ ਤੋਂ ਪਹਿਲਾਂ ਤੁਸੀਂ ਸ਼ਬਦ ਪੜਾਇਆ ਸੀ, ਉਹ ਸ਼ਬਦ ਮੈਨੂੰ ਦੱਸ ਤੇ ਜਾਂਦੇ ਨੂੰ ਜਾਂਦੇ ਜਾਂਦੇ ਉਹ ਸੱਤ ਕੋਟ ਸ਼ਬਦ ਵਿੱਚ ਥੋੜੀ ਪੜ੍ਹ ਕਰਾਈ।
ਨਗਰ ਕੀਰਤਨ ਦੇ ਵਿੱਚ ਕੀਰਤਨੀਆਂ ਜਥੇ ਨੇ, ਢਾਡੀਆਂ ਨੇ, ਗੱਤਕੇ ਵਾਲੇ ਵੀਰਾਂ ਨੇ ਜੌਹਰ ਦਿਖਾਉਣੇ ਕੀਤੇ ਆ, ਗੁਰ ਇਤਿਹਾਸ ਸੁਣਾਇਆ। ਸੰਗਤਾਂ ਨੇ ਥਾਂ ਪਰ ਥਾਂ ਲੰਗਰਾਂ ਦੀ ਸੇਵਾ ਕੀਤੀ ਹੈ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ ਬਹੁਤ ਬਹੁਤ, ਤੇ ਬਾਹਰੋਂ ਆਈਆਂ ਸੰਗਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਪੀਰ ਭੀਖਮ ਸ਼ਬਦ ਕਹਿਣ ਲੱਗਾ, ਪਹਿਲਾਂ ਜਿਹੜਾ ਸ਼ਬਦ ਪੜਾਇਆ ਸੀ ਉਹ ਸ਼ਬਦ ਵੀ ਸੱਚਾ ਸੀ, ਤੇ ਜਿਹੜੀ ਮੈਂ ਖਾਲੀ ਆਈ ਹੈ ਇਹਦੇ ਵਿੱਚ ਵੀ ਸੱਚੀ ਗੱਲ ਝੂਠ ਨਹੀਂ, ਤੇ ਇਹਦੇ ਵਿੱਚ ਸੱਚਾਈ ਹੈ।
ਇਹ ਹਰ ਸਾਲ ਇਸੇ ਤਰ੍ਹਾਂ ਸੰਗਤਾਂ ਵੱਲੋਂ ਰਲ ਮਿਲ ਕੇ ਨਗਰ ਕੀਰਤਨ।
ਪੀਰ ਭੀਖਮ ਸ਼ਬਦ ਕਹਿਣ ਲੱਗਾ, ਪਹਿਲਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਹੈ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਆਗਮਨ ਪੁਰਬ ਅੱਜ ਦੇ ਦਿਨ ਇੱਕ ਜਨਵਰੀ ਨੂੰ ਸਾਰੇ ਨਗਰ, ਜੋ ਨਗਰ ਰੁਘੂਆਣੇ ਦੀ ਸੰਗਤ ਅਤੇ ਸਤਿਕਾਰਯੋਗ ਬਾਬਾ ਅਜੀਤ ਸਿੰਘ ਜੀ ਦੇ ਸਹਿਯੋਗ ਦੇ ਨਾਲ, ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਨਗਰ ਰੁਘੂਆਣੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਬੜੀ ਚੜ੍ਹਦੀ ਕਲਾ ਦੇ ਨਾਲ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਸਰੂਪ ਪਾਲਕੀ ਸਾਹਿਬ ਵਿੱਚ ਸੁਭਾਇਮਾਨ ਹਨ। ਸਾਰੀਆਂ ਸੰਗਤਾਂ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ। ਸਮੁੱਚੇ ਸਿੱਖ ਪੰਥ ਨੂੰ, ਸਮੁੱਚੀਆਂ ਸੰਗਤਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਆਗਮਨ ਪੁਰਬ ਦੀਆਂ ਲੱਖ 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 ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡਾਂ ਦੀਆਂ ਗਲੀਆਂ, ਮੁੱਖ ਚੌਂਕ ਅਤੇ ਪੜਾਅ ਸਥਲਾਂ ਤੇ ਹੁੰਦਾ ਹੋਇਆ ਨਗਰ ਕੀਰਤਨ ਗੁਰਦੁਆਰਾ ਸਿੰਘ ਸਭਾ ਰਘੂਆਣਾ ਪਹੁੰਚਿਆ। ਨਗਰ ਕੀਰਤਨ ਦੀ ਸਮਾਪਤੀ ਤੇ ਅਰਦਾਸ ਬੇਨਤੀ ਕਰਦੇ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਦੁਆਰਾ ਦੇ ਦਰਬਾਰ ਸਾਹਿਬ ਵਿੱਚ ਬਿਰਾਜਮਾਨ ਕੀਤਾ ਅਤੇ ਇਲਾਕੇ ਦੇ ਸੁੱਖ ਸ਼ਾਂਤੀ ਲਈ ਬੇਨਤੀ ਕੀਤੀ। ਮੁੱਖ ਸੇਵਾਦਾਰ ਬਾਬਾ ਜੀਤ ਸਿੰਘ ਰਘੂਆਣਾ ਨੇ ਦੱਸਿਆ ਕਿ ਦੋ ਜਨਵਰੀ ਨੂੰ ਗੁਰਦੁਆਰਾ ਸਾਹਿਬ 'ਚ ਲੜੀਵਾਰ ਅਖੰਡ ਪਾਠਾਂ ਦੀ ਆਰੰਭਤਾ ਕੀਤੀ ਜਾਵੇਗੀ ਅਤੇ ਉਹਨਾਂ ਦੇ ਭੋਗ ਦਸ ਜਨਵਰੀ ਨੂੰ ਪਾਏ ਜਾਣਗੇ। ਇਲਾਕੇ ਦੀਆਂ ਸੰਗਤਾਂ ਨੂੰ ਦਸ ਤਰੀਕ ਨੂੰ ਅਖੰਡ ਪਾਠਾਂ ਦੇ ਭੋਗ ਸਮੇਂ ਤੇ ਪਹੁੰਚਣ ਦੇ ਵੀ ਬਾਬਾ ਅਜੀਤ ਸਿੰਘ ਨੇ ਬੇਨਤੀ ਕੀਤੀ।
ਗੁਰੂ ਪਾਤਸ਼ਾਹ ਮਹਾਰਾਜ ਪ੍ਰਵਾਨ ਕਰਦੇ ਆ ਅਤੇ ਇਸੇ ਤਰ੍ਹਾਂ ਦੋਵੇਂ ਦੋਵਾਂ ਤਰ੍ਹਾਂ ਦਾ ਕਰਦੇ।